855 ਤੇ 744। ਬਹੁਤ ਵੀਰਾਂ ਦੇ ਨਾ ਫੋਨ ਆਉਂਦੇ ਹੁੰਦੇ ਆ ਵੀ ਇਹਨਾਂ ਦੋਨਾਂ ਦਾ ਕੰਪੈਰੀਜ਼ਨ। ਅੱਜ ਆਪਾਂ ਦੋਨੇ ਹੀ ਖੜਾ ਲਏ ਆ। ਆਪਾਂ ਅੱਜ ਆਏ ਆ ਸਵਰਾਜ ਦੇ ਜਗਰਾਉਂ ਸਿੰਘ ਟਰੈਕਟਰਸ। ਪਹਿਲਾਂ ਤਾਂ ਮੈਂ ਇਹ ਦੱਸਦਾ, ਇਹਨਾਂ ਦਾ ਕੰਪੈਰੀਜ਼ਨ ਤਾਂ ਚਲੋ ਆਪਾਂ ਕਰਨਾ ਹੀ ਕਰਨਾ। ਵੀਰਾਂ ਨੂੰ ਵੀ ਵਧਾਈਆਂ, ਮੁਬਾਰਕਾਂ ਬਹੁਤ ਬਹੁਤ ਵੀ ਟਰੈਕਟਰ ਇੰਨੇ ਜ਼ਿਆਦਾ ਸੇਲ ਹੋ ਰਹੇ ਆ ਨਾ ਵੀ ਮੈਨੂੰ ਵੀਡੀਓ ਸ਼ੂਟ ਕਰਨ ਵਾਸਤੇ ਟਰੈਕਟਰ ਇੱਥੇ ਆਉਂਦਾ ਨਹੀਂ, ਮਿਲਦਾ ਨਹੀਂ, ਕਿਉਂਕਿ ਬਾਬੇ ਦੀ ਮਿਹਰ ਨਾਲ ਨਾਲ ਦੀ ਨਾਲ ਹੀ ਟਰੈਕਟਰ ਸੇਲ ਹੋ ਜਾਂਦਾ। ਰਿਕਾਰਡ ਤੋੜਨ ਵਾਲਾ ਸਿਸਟਮ ਆ ਜਗਰਾਉਂ ਦੇ ਵਿੱਚ ਵੀ ਇਹ ਟਰੈਕਟਰ ਇੰਨੇ ਜ਼ਿਆਦਾ ਸੇਲ ਹੋ ਰਹੇ ਆ। ਜਿਹੜੇ ਜਗਰਾਉਂ ਦੇ ਵਿੱਚ ਵੀਰ ਭਰਾ ਇਹ ਵੀਡੀਓ ਨੂੰ ਸੁਣਦੇ ਹੋਣਗੇ, ਉਹਨਾਂ ਨੂੰ ਪਤਾ ਹੀ ਹੋਏਗਾ, ਲਾਸਟ ਥੋੜੇ ਦਿਨਾਂ ਦੇ ਵਿੱਚ ਇੱਕ ਦਿਨ ਦੇ ਵਿੱਚ 8-9 ਟਰੈਕਟਰ ਸੇਲ ਕਰੇ ਇੱਕ ਦਿਨ ਦੇ ਵਿੱਚ। ਜਿਹੜੀ ਇਕੱਠੀ ਡਿਲੀਵਰੀ ਸੀ, ਉਦੋਂ ਐਕਸਟਰਾ ਵੀ ਇਕੱਲੇ ਇਕੱਲੇ ਕਰੇ, ਉਹ ਵੀਰ ਜਾਣਦੇ ਹੋਣਗੇ। ਹੁਣ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਖੂਬੀਆਂ ਦੀ ਵੀ ਇਹਨਾਂ ਦੇ ਵਿੱਚ ਡਿਫਰੈਂਸ। ਇਹ ਤਾਂ ਦੋਵੇਂ ਹੀ ਝੋਟੇ ਆ, ਕੋਈ ਇਹਨਾਂ ਦਾ ਮੁਕਾਬਲਾ ਨਹੀਂ, ਕੋਈ ਤੋੜ ਨਹੀਂ, ਹਨਾ। ਸਾਰੇ ਵੀਰਾਂ ਨੂੰ ਪਤਾ ਵੀ ਇਹ ਝੋਟਾ ਵੀ ਜਿੱਥੇ ਅੜ ਗਿਆ ਸੋ ਅੜ ਗਿਆ, ਉਹ ਵੀ ਅੜ ਗਿਆ। 855 ਨਾਂ ਵਿਕਦਾ, ਬ੍ਰਾਂਡ ਆ ਇੱਕ, ਹਨਾ, ਤੇ 744 ਵੀ। ਇਹਨਾਂ ਦੋਨਾਂ ਦੇ ਜੇ ਆਪਾਂ ਇੰਜਨਾਂ ਦੀ ਗੱਲ ਕਰੀਏ, ਅੱਜ ਨਾ ਮੈਂ ਤੁਹਾਡੇ ਵਾਸਤੇ ਸਾਰਾ ਕੁਝ ਵੀਰੇ ਤੋਂ ਲਿਖਵਾ ਕੇ ਲਿਆਇਆ। ਤੇ ਜੀ ਮੇਰੇ ਭਰਾ ਨੂੰ ਵੀ ਬੁਲਾਵਾਂਗੇ ਆਪਾਂ। ਮੈਂ ਵੀਰੇ ਨੂੰ ਮੈਂ ਕਿਹਾ ਚਲੋ ਥੋੜੀ ਤੁਸੀਂ ਰੈਸਟ ਕਰ ਲਓ। ਇਹ ਹੈਗਾ 744, ਇਹਦਾ ਇੰਜਨ ਆ ਗਿਆ 3308 ਸੀਸੀ ਇਹਦਾ। ਜੋ ਪਹਿਲਾਂ ਸਵਰਾਜ ਆਉਂਦਾ ਸੀ 855, ਦਿਖਾ ਵੀ ਦੇ ਇਹਨਾਂ ਨੂੰ ਇੱਧਰ, ਆਹ ਵਾਲੀ ਲੁੱਕ ਵਾਲਾ ਜਿਹੜਾ ਆਪਣਾ 855 ਪਹਿਲਾਂ ਆਉਂਦਾ ਸੀ। ਕਹਿਣ ਦਾ ਮਤਲਬ ਇਹ ਵੀ ਇਹਨੂੰ ਕੋਈ ਛੋਟਾ ਛਾਟਾ ਨਹੀਂ ਕਰਿਆ, ਝੋਟੇ ਨੂੰ ਭੋਰਾ ਕੋਈ ਵੱਧ ਹੀ ਕਰਿਆ, ਕੋਈ ਛੋਟਾ ਨਹੀਂ ਕਰਿਆ, ਪਹਿਲਾਂ ਨਾਲੋਂ ਵੱਡਾ ਹੀ ਕਰਿਆ, ਕਿਉਂਕਿ ਜੋ ਪਹਿਲਾਂ 744 ਆਉਂਦਾ ਸੀ ਉਸ ਤੋਂ ਹੀ ਵੱਧ। ਜਿਹੜੇ ਵੀਰਾਂ ਨੇ ਪਹਿਲਾਂ ਵਾਲੇ 855 ਚਲਾਏ ਹੋਣਗੇ, ਉਹਨਾਂ ਨੂੰ ਪਤਾ ਹੋਏਗਾ ਵੀ ਉਹਦੀ ਪਾਵਰ ਕੀ ਆ ਤੇ ਇਹਦੀ ਪਾਵਰ ਉਹੀ ਸੇਮ ਆ। ਜੀ ਆਪਾਂ 855 ਤੇ, ਇਹ ਦੋਨੇ ਟਰੈਕਟਰ 4x4 ਆ। 855 ਉਹ ਵੀ ਤਿੰਨ ਸਿਲੰਡਰ ਆ ਤੇ ਇਹ ਵੀ ਤਿੰਨ ਸਿਲੰਡਰ ਆ, ਹੈ ਦੋਨੇ ਤਿੰਨ ਸਿਲੰਡਰ ਆ, ਇੱਕੋ ਸੇਮ ਥਿਊਰੀ ਇੰਜਨ ਦੀ। ਉਹ 3478 ਸੀਸੀ ਆ, ਇਹ ਵਾਲਾ 855 3478 ਸੀਸੀ। ਲਿਫਟ ਦੀ ਗੱਲ ਕਰੀਏ, ਲਿਫਟ ਦੋਨਾਂ ਦੀ 2-2000 ਕੇਜੀ ਆ, ਸੇਮ, ਕੋਈ ਡਿਫਰੈਂਸ ਨਹੀਂਗਾ, ਦੋਨਾਂ ਦੀ ਡਿੱਟੋ ਸੇਮ ਲਿਫਟ ਆ। ਆਪਾਂ ਸਪੀਡਾਂ ਦੀ ਗੱਲ ਕਰੀਏ, ਸਪੀਡਾਂ ਵੀ ਦੋਨਾਂ ਦੀਆਂ ਸੇਮ ਆ। ਉਹਦੇ 'ਚ ਆਪਸ਼ਨ ਆ, ਕਈ ਵੀਰਾਂ ਨੂੰ ਸੈਂਟਰ ਗੇਅਰ ਪਸੰਦ ਆ, ਜੇ ਸੈਂਟਰ ਗੇਅਰ ਚਾਹੀਦਾ ਤਾਂ ਸੈਂਟਰ ਗੇਅਰ ਵੀ ਮਿਲ ਜੂਗਾ, ਪਰ ਇਹਨਾਂ ਆ ਵੀ ਉਹਦੇ 'ਚ ਇਕੱਲਾ ਲੋ ਹਾਈ ਮਿਲੂਗਾ। ਇਹਦੇ ਵਿੱਚ ਇਹਨਾਂ ਜਿਹੜੇ ਸਾਈਡ ਗੇਅਰ ਆ, ਸਾਈਡ ਗੇਅਰ ਦੇ ਵਿੱਚ ਲੋ ਹਾਈ ਮੀਡੀਅਮ ਇਹ ਵਾਲੀ ਆਪਸ਼ਨ ਆ, ਕਿਉਂਕਿ ਅੱਜ ਕੱਲ੍ਹ ਜੋ ਵੀ ਇੰਪਲੀਮੈਂਟ ਚੱਲਦੇ ਪਏ ਆ, ਉਹਦੇ ਵਾਸਤੇ ਆਪਾਂ ਨੂੰ ਸਪੀਡਾਂ ਸਲੋ ਚਾਹੀਦੀਆਂ ਹੁੰਦੀਆਂ, ਉਹਦੇ 'ਚ ਆਪਾਂ ਨੂੰ ਤੋਰੇ ਮਿਲ ਜਾਣਗੇ, ਉਹਨਾਂ ਕੁ ਪ੍ਰਾਈਸ ਦਾ ਥੋੜਾ ਬਹੁਤਾ 19-21 ਫਰਕ ਹੋ ਜਾਏਗਾ। ਜੇ ਸੈਂਟਰ ਗੇਅਰ ਚਾਹੀਦਾ, ਇਹ ਨਹੀਂ ਹੈਗਾ ਵੀ ਕੰਪਨੀ ਨੇ ਬੰਦ ਕਰਤਾ, ਉਹ ਵੀ ਮਿਲ ਜੂਗਾ, ਉਹਦੀ ਵੀ ਟੈਨਸ਼ਨ ਨਹੀਂ, ਕਈ ਵੀਰ ਉਹਦੇ ਫੈਨ ਆ ਤੇ ਉਹ ਵੀ ਮਿਲ ਜੂਗਾ।
ਤੇ ਇਹਨਾਂ ਦੀ ਲਿਫਟ 2000 kg, tyre size ਇਹਦੇ ਪਿਛਲੇ 14 9 28 ਦੇ ਆ, ਉਹਦੇ ਚ ਆਪਸ਼ਨ ਵਾਲਾ 14 9 28 ਵੀ ਮਿਲ ਜੂ, 16 9 28 ਵੀ ਮਿਲ ਜੂ, ਦੋਨੇ ਆਪਸ਼ਨਾਂ ਵਾ। ਜੇ ਤੁਸੀਂ ਉਹਦੇ 'ਚ 14 ਦੇ ਲੈਣੇ ਆ ਤੇ 14 ਦੇ ਵੀ ਮਿਲ ਜਾਣਗੇ। ਥੋੜੀ ਡਿਸਟਰਬੈਂਸ ਹੋਣੀ ਆ, ਸੌਰੀ, ਮੀਂਹ ਪੈ ਰਿਹਾ। ਮੈਂ ਕਿਹਾ ਚਲੋ ਵੀਰਾਂ ਲਈ ਆਪਾਂ ਐਂ ਸ਼ੂਟ ਕਰ ਦਿੰਦੇ ਆ। ਉਹਦੇ 'ਚ 14 ਦੇ ਵੀ ਮਿਲ ਜਾਣਗੇ। ਆਇਆ ਇਹਨਾਂ ਨੂੰ ਲਾਗੇ ਇਹਦੇ ਕੋਲ ਵੀ, ਵੀਰਾਂ ਨੇ ਕਹਿਣਾ ਇਹਦੇ ਕੋਲ ਹੀ ਖੜਾ। 855 ਦੇ ਵਿੱਚ ਆਪਾਂ ਨੂੰ 14 9 28 ਦੇ ਵੀ ਟਾਇਰ ਮਿਲ ਜਾਣਗੇ ਤੇ 16 9 28 ਦੇ ਵੀ ਮਿਲ ਜਾਣਗੇ, ਤੇ 2 ਵੀਲ ਵੀ, 4x4 ਵੀ। ਇੱਕ ਨਾ ਬੜਾ ਵੱਡਾ ਸਵਾਲ ਹੁੰਦਾ ਵੀਰਾਂ ਦਾ ਸ਼ਟਲ ਵਾਲਾ। ਜੇ ਆਪਾਂ ਸ਼ਟਲ ਲੈਣਾ 855 ਦੇ ਵਿੱਚ, ਇਹਦੇ ਵਿੱਚ ਨਹੀਂ, 855 ਦੇ 2 ਵੀਲ ਦੇ ਵਿੱਚ ਆਪਾਂ ਨੂੰ ਸ਼ਟਲ ਮਿਲ ਜੂਗਾ, 4x4 ਦੇ ਵਿੱਚ ਨਹੀਂ। ਕਿਉਂਕਿ ਇਹ ਗੱਲਾਂ ਮੈਂ ਤਾਂ ਦੱਸਦਾ ਪਿਆ, ਵੀਰ ਮੇਰੇ ਜਿਹੜੇ ਫੋਨ ਤੇ ਆਪਾਂ ਨੂੰ ਇਹ ਇਨਕੁਆਇਰੀ ਪੁੱਛਦੇ ਹੁੰਦੇ ਆ, ਵੀਰ ਕਹਿੰਦੇ ਹੁੰਦੇ ਵੀ ਇੱਕ ਵਾਰੀ ਵੀਡੀਓ ਬਣਾ ਕੇ ਸਾਨੂੰ ਸਾਰਾ ਕੁਝ ਦਿਖਾ ਦੀ। ਤੇ ਇਹ ਸਵਾਲ ਮੈਂ ਕਿਹਾ ਵੀਰਾਂ ਨੂੰ ਆਪਾਂ ਸਿੱਧਾ ਲਾਈਵ ਐ ਹੂਬਹੂ ਐਂ ਹੀ ਦੱਸ ਦਿੰਦੇ। ਜੇ ਆਪਾਂ ਸ਼ਟਲ ਵਾਲਾ ਸਵਾਦ ਲੈਣਾ ਤੇ ਉਹ 2 ਵੀਲ 'ਚ ਮਿਲੂਗਾ, 4x4 ਦੇ ਵਿੱਚ ਆਪਾਂ ਨੂੰ ਸਾਈਡ ਗੇਅਰ ਤੇ ਸੈਂਟਰ ਗੇਅਰ ਉਹ ਹੀ ਮਿਲੂਗਾ। ਤੇ ਨਵੀਂ ਲੁੱਕ ਆ, ਸਾਰੀ ਡਿਫਰੈਂਸ ਉਹ ਵੀਰਾਂ ਨੂੰ ਪਤਾ ਹੀ ਆ। ਨਵੀਂ ਲੁੱਕ ਹੁਣ ਆਪਾਂ ਕਹਿ ਨਹੀਂ ਸਕਦੇ ਤਾਂ ਫੇਮਸ ਹੋ ਗਈ, ਘਰ ਘਰ 'ਚ ਪਹੁੰਚ ਗਿਆ। ਐਸਾ ਕੋਈ ਪਿੰਡ, ਐਸਾ ਕੋਈ ਘਰ ਨਹੀਂ ਹੋਣਾ ਵੀ ਜਿੱਥੇ ਲੁੱਕ ਵੀਰਾਂ ਨੂੰ ਹੁਣ ਪਤਾ ਨਹੀਂ ਹੋਣਾ। ਬਹੁਤ ਜ਼ਿਆਦਾ ਲੁੱਕ ਫੇਮਸ ਆ ਇਹ ਵਾਲੀ। ਤੇ ਅਗਲੇ ਟਾਇਰਾਂ ਦਾ ਇਹਨਾਂ ਦਾ ਆਊਗਾ ਡਿਫਰੈਂਸ। ਅਗਲੇ ਟਾਇਰ ਇਹਦੇ ਜਿਵੇਂ 4x4 ਆ, 2 ਵੀਲ 'ਚ ਤਾਂ ਸੇਮ ਹੀ ਹੋਣੇ ਆ, 9 9 5 20 ਦੇ ਅਗਲੇ ਟਾਇਰ ਦੋਨਾਂ ਦੇ ਸੇਮ ਹੋਣੇ ਆ ਜੇ 2 ਵੀਲ ਲਵਾਂਗੇ। ਜੇ 4x4 ਲੈਂਦੇ ਆ ਤੇ ਇਹਦੇ ਅਗਲੇ ਟਾਇਰ ਆਉਣਗੇ 9 5 24 ਦੇ, ਇਹਦੇ ਅਗਲੇ ਟਾਇਰ ਆਉਣਗੇ 9 5 20 ਇਹਦੇ ਆ। ਹਾਂ, ਆ ਹੀ ਜਾਓ ਹੁਣ ਤੁਸੀਂ। ਆਪਾਂ ਤੁਹਾਨੂੰ ਕਿਹਾ ਸੀ ਨਾ ਆਪਾਂ ਤੇਜੀ ਵੀਰ ਨੂੰ ਬੁਲਾ ਹੀ ਲੈਣਾ ਤੇ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਰਾ, ਕੀ ਹਾਲ ਵੀਰ? ਬਹੁਤ ਬਹੁਤ ਧੰਨਵਾਦ ਤੁਹਾਡਾ।
ਸਭ ਤੋਂ ਵੱਡੀ ਗੱਲ ਨਾ ਇੱਕ ਵੀਰੇ ਕੋਲੇ ਆ ਕੇ ਨਾ ਆਪਦਾ ਪੰਜਾ ਮਹਿਸੂਸ ਹੁੰਦਾ। ਮੈਂ ਵੀਰ ਨੂੰ ਆ ਕੇ ਕਦੇ ਐ ਨਹੀਂ ਕਿਹਾ, ਜੋ ਸਵਾਲ ਤੁਹਾਡੇ ਹੁੰਦੇ ਨਾ ਮੈਂ ਆ ਕੇ ਇੱਥੇ ਏਜੰਸੀ 'ਚ ਬਸ ਸਿੱਧਾ ਬੋਲਣਾ ਹੁੰਦਾ ਵੀ ਅੱਜ ਮੈਂ ਆਹ ਸ਼ੂਟ ਕਰਨਾ। ਵੀਰੇ ਨੇ ਕਹਿਣਾ ਓਕੇ ਯਾਰ, ਤੂੰ ਦੱਸ ਕਿੱਥੇ ਕੀ ਲਾਉਣਾ। ਤੇ ਉਹ ਧੰਨਵਾਦ ਯਾਰ ਵੀਰੇ।
ਬਹੁਤ ਬਹੁਤ ਵੀਰੇ, thank you.
ਇਹ ਟਾਇਰਾਂ ਦਾ ਵੀਰੇ ਕਿਵੇਂ ਡਿਫਰੈਂਸ, ਮਤਲਬ ਸਾਈਜ਼ ਤਾਂ ਮੈਂ ਦੱਸਤਾ।
ਜਿਹੜਾ ਹੁਣ ਆਪਾਂ ਜੇ 16 ਚ ਲਵਾਂਗੇ, ਜੇ 4 ਵੀਲ 16 ਚ ਲੈਣਾ, ਉਹਦੇ ਜਿਹੜੇ ਮੂਹਰਲੇ ਟਾਇਰ ਆ ਉਹ 9 5 24 ਦੇ ਆਉਣੇ ਆ।
ਹਾਂਜੀ ਵੀਰੇ, 9 5 24 ਦੀ।
ਜੇ ਆਪਾਂ ਇਹ 14 ਚ ਲਵਾਂਗੇ ਤਾਂ ਇਹਨੂੰ 9 5 20 ਦੇ ਆਉਣੇ, ਉਹ ਤਾਂ ਸੇਮ ਆਹ ਚੀਜ਼ ਆ ਜਾਣੀ ਆ।
ਹਾਂਜੀ
ਜਿਹੜਾ 855 14 ਦੇ ਟਾਇਰਾਂ ਚ ਆਉਣਾ ਵਾ, ਜਿਵੇਂ ਆਹ 744 ਖੜਾ ਵਾ, ਬਿਲਕੁਲ ਸੇਮ ਆਹੀ ਚੀਜ਼ ਆ ਜਾਣੀ, ਆਹੀ ਹਿੱਸਾ ਆਉਣਾ ਉਹਨੂੰ।
ਹਾਂਜੀ ਹਾਂਜੀ ਵੀਰੇ, ਆਹ ਹਿੱਸਾ ਇਹਨਾਂ ਨੂੰ ਦਿਖਾ ਦੇ ਵੀਰਾਂ ਨੂੰ ਲਾਗੇ ਹੋ ਕੇ।
ਹਾਂ, ਠੀਕ ਹੈ ਨਾ। ਜਿਹੜਾ 16 ਦੇ ਵਿੱਚ ਆਉਣਾ ਵਾ, ਉਹਨੂੰ ਆਹ ਹਿੱਸਾ ਜਾਣਾ ਕਰਾਰੋ ਦਾ।
ਹਾਂ, ਅੱਛਾ, 44 ਨੂੰ ਆਹ ਵਾਲਾ ਹਿੱਸਾ।
ਹਾਂ, 44 55 ਜਿਹੜਾ 14 ਚ ਉਹ ਹਿੱਸਾ ਆਉਣਾ ਵਾ।
ਹਾਂ,
16 ਚ ਜੇ 55 ਲਵਾਂਗੇ ਜਾਂ 969 ਜਾਂ 963 4 ਵੀਲ ਲਵਾਂਗੇ, ਉਹਨੂੰ ਆਹ ਹਿੱਸਾ ਆਉਣਾ ਆਪਣਾ।
ਹੂੰ ਹੂੰ ਵੀਰ ਮੇਰੇ ਧਿਆਨ ਨਾਲ ਗੱਲ ਸਮਝ ਗਏ ਨਾ, ਜੇ ਤਾਂ 14 ਦੇ ਟਾਇਰਾਂ ਚ ਲਾਂਗੇ ਫਿਰ ਹਿੱਸਾ ਉਹੀ ਆਉਣਾ, ਫਿਰ 44 ਵਾਲਾ ਹੀ ਆਉਣਾ।
ਹਾਂ, ਫਿਰ ਉਹ 44 ਵਾਲਾ ਹਿੱਸਾ, ਫਿਰ ਤਾਂ ਸੇਮ ਹੀ ਚੀਜ਼ ਆਉਣੀ ਆ ਉਹ ਵੀ ਡਿੱਟੋ ਆਹ ਇੱਕ ਇਕੱਲੇ ਸਟਿੱਕਰਾਂ ਦਾ ਫਰਕ ਆ ਜੀ ਬਸ।
ਫਿਰ ਕਹਿਣ ਦਾ ਮਤਲਬ ਸਟਿੱਕਰਾਂ ਦਾ ਹੀ ਫਰਕ ਰਹਿ ਗਿਆ ਵੀ ਕਰਮਾਂ ਵਾਲਾ, ਬਾਕੀ ਬਣਿਆ ਤਲਿਆ ਸਾਰਾ 800।
ਹਾਂ ਹਾਂ ਹਾਂ, ਬਸ ਉਹਦੇ ਇਕੱਲਾ ਇੱਥੇ 855 ਲਿਖਿਆ ਜਾਣਾ, ਇੰਜਨ ਵੱਡਾ ਆ ਜਾਣਾ ਵਾ, ਠੀਕ ਹੈ ਨਾ, ਬਾਕੀ ਸਾਰੀ ਸੇਮ ਲੁੱਕ ਆ ਉਹਦੀ।
ਹਾਂ, ਬਾਕੀ ਸਾਰੀ ਸੇਮ ਲੁੱਕ।
ਹਾਂਜੀ ਹਾਂਜੀ
ਤੇ ਪੰਪ ਇਹਨਾਂ ਦੋਨਾਂ ਨੂੰ ਸੇਮ ਹੀ ਹੈ ਨਾ ਵੀਰੇ? ਬੋਸ਼ ਦੇ ਸੇਮ, ਬੋਸ਼ ਦੇ ਪੰਪ ਆ ਜਾਣੇ।
ਸੇਮ ਸੇਮ ਸੇਮ, ਹਾਂ, ਬੋਸ਼ ਦੇ। ਹਾਂ, ਪੰਪਾਂ ਨੂੰ ਸੇਮ ਆ।
ਹਾਂ
ਬਾਕੀ ਦਾ ਸਾਰਾ ਲੈਫਟ ਪਾਵਰ ਜੋ ਵੀ ਹੈ, ਟੋਟਲ ਚੀਜ਼ ਸੇਮ ਆ।
ਵੀਰੇ, ਜਿਹੜਾ ਵਿਚਲਾ ਗੇਅਰ ਹੋਊਗਾ ਉਹਦੀ ਲੰਬਾਈ ਇਹਦੇ ਨਾਲ ਥੋੜੀ ਘਟੂਗੀ ਕਿ ਨਹੀਂ, ਸੇਮ ਹੀ ਰਹੂਗੀ?
ਹੂੰ ਹੂੰ ਕਿਹੜੇ ਦੀ?
ਜਿਵੇਂ ਸੈਂਟਰ ਗੇਅਰ ਕੋਈ ਵੀਰ ਲੈਂਦਾ।
ਨਹੀਂ, ਉਹ ਲੰਬਾਈ ਸੇਮ ਹੀ ਹੈ ਇਹਦੀ।
ਵੈਸੇ ਤਾਂ ਆਵੇ ਨਟ ਬਣੇ, ਇਹਨਾਂ ਨੂੰ ਦਿਖਾਈ ਦੇ ਵੀਰਾਂ ਨੂੰ।
ਹਾਂ, ਜਿਹੜਾ ਨਾ ਆਪਾਂ
ਆ ਇੱਥੇ ਆਪਣਾ, ਹਾਂਜੀ, ਸ਼ਟਲ ਦੀ ਵੱਧ ਆ, ਉਹ ਹੈਗੀ ਆ 3-4 ਇੰਚ, 3 ਕੁ 4 ਇੰਚ ਉਹ ਟਰੈਕਟਰ ਲੰਬਾ ਵਾ।
ਸੈਟਲ ਗੇਅਰ ਲਵਾਂਗੇ, ਉਹਦੀ ਲੰਬਾਈ ਇਹਦੇ ਨਾਲੋਂ ਜ਼ਿਆਦੇ ਆ। ਹਾਂ, ਸ਼ਟਲ ਦੀ ਇਹਦੇ ਨਾਲੋਂ ਵੱਧ ਆ ਲੰਬਾਈ, 3-4 ਇੰਚ ਦਾ ਫਰਕ ਪੈ ਜਾਂਦਾ ਇਹਦੇ ਨਾਲ। ਹਾਂ, ਉਹ ਇਹਦੇ ਨਾਲੋਂ ਜ਼ਿਆਦਾ ਲੰਬਾ।
ਹਾਂ, ਜ਼ਿਆਦਾ ਲੰਬਾ। ਤੇ ਪੀਟੀਓ ਸਪੀਡਾਂ ਵੀਰਾਂ ਨੂੰ ਪਤਾ ਹੀ ਆ, ਰਿਵਰਸ 15 ਸਪੀਡਾਂ ਰਿਵਰਸ ਤੇ ਫਾਰਵਰਡ ਵੀਰੇ?
ਉਹ ਰਿਵਰਸ ਹੀ ਆ ਸਾਰੀ। ਹਾਂਜੀ,
ਨਹੀਂ,
ਮੰਨ ਲਓ ਇੱਕ ਗੇਅਰ ਦੇ ਵਿੱਚ ਤਿੰਨ ਸਪੀਡਾਂ ਬਣਦੀਆਂ ਹੁੰਦੀਆਂ, ਤਿੰਨ ਬੈਕ ਬਣ ਗਈਆਂ, ਠੀਕ ਹੈ ਨਾ, ਤੇ 12 ਗਾਂਹ ਨੂੰ ਬਣ ਗਈਆਂ।
ਤਿੰਨ ਸਪੀਡਾਂ ਬਣ ਗਈਆਂ। ਹਾਂਜੀ ਹਾਂਜੀ, 12 ਗਾਂਹ ਨੂੰ ਬਣ ਗਏ।
ਹਾਂ,
ਲਓ ਜੀ, ਇਹ ਝੋਟੇ ਦੀ ਨਾ ਇਹ ਡਿਫਰੈਂਸ ਵੀਰਾਂ ਨੇ ਪੁੱਛੇ ਸੀਗੇ, ਜਿੰਨੇ ਕੁ ਡਿਫਰੈਂਸ ਆ ਇੰਜਨ ਦੇ ਵਿੱਚ, ਜਿੰਨਾ ਕੁ ਫਰਕ ਆ ਉਹ ਤੁਹਾਨੂੰ ਆਪਾਂ ਦੱਸ ਦਿੱਤਾ। ਲਿਫਟ ਦੋਨਾਂ ਦੀ ਸੇਮ, ਪੀਟੀਓ ਦੀਆਂ ਸਪੀਡਾਂ ਵੀਰੇ ਸੇਮ
ਲੈਫਟ ਸੇਮ ਆ। ਪੀਟੀਓ 540 ਚੱਕਰੀ ਆ ਦੋਨਾਂ ਦੇ।
ਉਹ ਦੋਨਾਂ ਦੇ ਹੈ ਨਾ?
ਹਾਂ, ਉਹ ਸਿੰਗਲ ਪੀਟੀਓ ਆਉਂਦੀ, ਜਿਵੇਂ 969 63 ਆਉਂਦਾ, ਉਹ ਡਬਲ ਪੀਟੀਓ ਚ ਆਉਂਦਾ ਆਪਣਾ 540 540 ਕ੍ਰੋਮਿਕ ਪੀਟੀਓ, ਠੀਕ ਹੈ ਨਾ।
ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ,
ਹੁਣ ਡਬਲ ਪੀਟੀਓ 750 ਚੱਕਰ ਵੀ ਆਪਾਂ ਕਹਿ ਦਿੰਦੇ ਆ, ਠੀਕ ਹੈ ਨਾ, ਡਬਲ ਹੋਈ ਦੀ ਨਾਲ ਉਹ ਵੀ ਰਿਵਰਸ ਦੇ ਵਿੱਚ ਆ।
ਹਾਂ, ਡਬਲ ਇੱਕ ਕਈ ਡਬਲ ਕਹਿ ਦਿੰਦੇ ਆ, ਉਹ ਵੀ ਰਿਵਰਸ ਚ ਆ।
ਹਾਂ, ਜਿਵੇਂ ਡਬਲ ਪੀਟੀਓ ਵੀ ਆ, ਰਿਵਰਸ ਵੀ ਆ ਉਹ।
ਵੈਰੀ ਗੁੱਡ ਯਾਰ, ਮੈਂ ਤਾਂ ਕਿਤੇ ਉਹ ਨਹੀਂ ਹੋਣਾ, ਰਿਵਰਸ ਵੀ ਆ ਤੇ ਡਬਲ ਵੀ ਆ, ਤਾਂ ਕੰਮ ਹੀ ਚੱਕ ਤੇ ਯਾਰ।
ਹਾਂਜੀ, ਆਪਣਾ 969 63 ਆ। ਨਹੀਂ ਨਹੀਂ ਨਹੀਂ, ਡਬਲ ਪੀਟੀਓ ਚ ਰਿਵਰਸ ਆ ਉਹ। ਹਾਂਜੀ, ਇਹ ਇਕੱਲਾ 540 ਚੱਕਰ ਤੇ ਰਿਵਰਸ ਆ।
ਹਾਂ, ਇਹ ਤਾਂ ਆਪਾਂ ਅੱਗੇ ਵੀ ਜਿੰਨੀ ਵਾਰੀ ਵੀਡੀਓ 'ਚ ਜ਼ਿਕਰ ਕਰਿਆ ਹੈ, ਤਾਂ ਜੇ ਤੂੜੀ ਵਾਲੀ ਦੀਆਂ ਚੀਕਾਂ ਕਢਾਈਆਂ ਕਿਸੇ ਨੇ ਤੇ ਇਹਨੇ ਕਢਾਈਆਂ।
ਸਵਰਾਜ ਟੌਪ ਤੇ ਰਹਿ
ਤੇ ਇੱਕ ਗੱਲ ਆਪਾਂ ਹਰ ਇੱਕ ਵੀਡੀਓ 'ਚ ਹੋਰ ਕਰਦੇ ਹੁੰਦੇ ਆ, ਵੈਸੇ ਤਾਂ ਕਰਮਾਂ ਵਾਲੇ ਚਲੋ ਬ੍ਰਾਂਡ ਕਾਫੀ ਟਾਈਮ ਲੰਮੇ ਟਾਈਮ ਤੋਂ ਚੱਲ ਰਿਹਾ, ਵੀ ਜਿਹੜੇ ਟਰੈਕਟਰਾਂ ਦੇ ਇੰਜਨ ਕਿਤੇ ਰਹਿ ਵੀ ਜਾਣ ਨਾ, ਕੋਈ ਹੋਣ ਵਾਲੇ ਹੋਣ ਸੀਜ਼ਨ ਪਤੰਦਰ ਤਾਂ ਵੀ ਲਵਾ ਜਾਂਦੇ।
ਲਵਾ ਦਿੰਦੇ, ਲਵਾ ਦਿੰਦੇ ਜੀ, ਲਵਾ ਦਿੰਦੇ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਸੀਜ਼ਨ 'ਚ ਖਰਾਬੀ ਲੱਗੂ ਨਾ।
ਨਹੀਂ ਨਹੀਂ ਨਹੀਂ, ਸਵਰਾਜ ਇੱਕ ਮਰਦਾ ਮਰਦਾ ਵੀ ਟਾਈਮ ਬੰਦੇ ਦਾ ਟਪਾ ਜਾਂਦਾ ਜੀ।
ਇਹਨਾਂ ਨੇ ਹਾਂ ਕਹੇ 100 ਤੇ ਚਲੇ ਵੀ ਗਿਆ ਤੇ ਇਹਨੇ ਕਹਿਣਾ ਕੋਨੀ ਤੂੰ ਤੁਰਿਆ, ਟੈਨਸ਼ਨ ਕੋਈ ਨਹੀਂ ਗੀ।
ਹਾਂ ਹਾਂ, ਚੱਲਦਾ ਵਾ। ਹਾਂ,
ਤੇ ਆ ਜਾ ਆਪਾਂ ਇੱਕ ਵਾਰੀ ਪਿੱਛੋਂ ਦੋਨਾਂ ਦੇ ਦਰਸ਼ਨ ਕਰਵਾ ਦਈਏ। ਟਾਇਰ ਸਾਈਜ਼ ਵੀਰਾਂ ਨੂੰ ਆਪਾਂ ਦੱਸ ਹੀ ਦਿੱਤੇ ਆ ਵੀ ਦੋਨਾਂ ਆ ਵੀਰੇ ਆਪਣੇ ਦੋਨਾਂ ਦੇ ਆਊਗਾ
ਇਹ ਦੋਨੇ ਡਿਸਟ੍ਰੀਬਿਊਟਰ ਸਾਰਿਆਂ ਦੇ ਆਉਣਾ ਵਾ।
ਡਿਸਟ੍ਰੀਬਿਊਟਰ।
ਡਿਸਟ੍ਰੀਬਿਊਟਰ ਚਾਹੇ ਆਪਣਾ 735 ਲੈ ਲਓ, ਕੋਈ ਟਰੈਕਟਰ ਵੀ ਲੈ ਲਓ, ਸਾਰਿਆਂ ਦੇ ਡਬਲ ਡਿਸਟ੍ਰੀਬਿਊਟਰ ਟੋਟਲ ਟਰੈਕਟਰਾਂ ਦੇ ਆਉਣਾ ਆਪਣਾ।
ਹਾਂਜੀ, ਉਹ ਆਉਣਾ ਹੀ ਆਉਣਾ ਆ।
ਹਾਂਜੀ,
ਪਿੱਛੋਂ ਆਪਣੇ ਸੈਂਸਿੰਗ ਵਾਲਾ ਸਿਸਟਮ ਵੀ ਸੇਮ ਆ ਉਹਦੇ ਵੀ।
ਹਾਂ, ਉਹ ਸੇਮ ਆ। ਹਾਂਜੀ, 55 ਦੇ ਵੀ
ਤੇ ਇੱਕ ਆਹ ਚੀਜ਼ ਬੜੀ ਵਧੀਆ ਪਿੱਛੇ ਸ਼ੂਟ ਕਰੀ, ਵੈਰੀ ਗੁੱਡ ਯਾਰ। ਲਿਫਟ ਤੋਂ ਹੀ ਥੱਲੇ
ਇੱਥੋਂ ਜਿਵੇਂ ਲੈਪਟਾਪ ਹੁਣ ਖੜਾ ਬੰਦਾ ਇਕੱਲੇ ਨੇ ਥੱਲੇ ਕਰਨੀ ਜਾਂ ਤਾਂ ਚੱਕਣੀ ਆ, ਜੋ ਵੀ ਆ, ਬੰਦਾ ਇਕੱਲਾ ਬੰਦਾ ਵਾ, ਖੇਤ 'ਚ ਕੋਈ ਸੰਦ ਪਾਉਣਾ ਉਹਦੇ ਵਾਸਤੇ।
ਹਾਂ ਵੀ ਇਕੱਲਾ ਹੀ ਪਾ ਸਕਦਾ, ਕੋਈ ਟੈਨਸ਼ਨ ਨਹੀਂ।
ਹਾਂ, ਇਕੱਲਾ ਬੰਦੇ, ਹਾਂ। ਹਾਂਜੀ,
ਪਿੱਛੋਂ ਹਾਂਡੀ ਹੁੰਡੀ ਦਿਖਾ ਦੇ, ਸਾਰਾ ਸੇਮ ਐਨ ਡਿੱਟੋ ਸੇਮ ਆ।
ਉਹ ਬਿਲਕੁਲ ਸੇਮ ਆ ਸਾਰਿਆਂ ਦੀ। ਹਾਂ, ਉਹ ਕੋਈ ਫਰਕ ਨਹੀਂਗਾ।
ਕੋਈ ਤੁਹਾਡੇ ਮਨ 'ਚ ਡਾਊਟ ਰਵੇ ਨਾ, ਕਿਉਂਕਿ ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਹੈ ਵੀ ਵੀਰਾਂ ਨੂੰ ਘਰ ਬੈਠੇ ਸਾਰੀ ਜਾਣਕਾਰੀ ਮਿਲ ਜੇ।
ਹੂੰ ਹੂੰ
ਹੁੱਕ, ਲਿਫਟ ਆ, ਡੰਡਾ ਡਰਾਈਵਰ ਡਿੱਟੋ ਸੇਮ। ਤੇ ਇੱਕ ਚੀਜ਼ ਸਭ ਤੋਂ ਪਹਿਲਾਂ ਜਿਹੜੀ ਸਵਰਾਜ ਨੇ ਸ਼ੁਰੂ ਕਰੀ ਸੀ ਮੇਰੇ ਹਿਸਾਬ 'ਚ, ਮੈਂ ਗਲਤ ਨਾ ਆਵਾਂ, ਆਹ ਥੱਲੇ ਵਾਲੀ ਫੱਟੀ ਮੈਂ ਤਾਂ ਜ਼ਿਆਦਾ ਇਹਦੀ ਵੇਖੀ ਹੈ ਵੀ ਮਜ਼ਬੂਤੀ ਵਾਸਤੇ।
ਹੂੰ ਹੂੰ
ਮੈਂ ਜ਼ਿਆਦਾ ਇਹਦੇ ਵੇਖੀ, ਹੋਰ ਵੀ ਲਾਉਂਦੇ ਆ ਹੁਣ, ਲਾਉਂਦੇ ਆ, ਲਾਉਂਦੇ ਆ, ਪਰ ਮੈਂ ਸ਼ੁਰੂ ਤੋਂ ਇਹਦੇ ਵੇਖਦਾ ਆ ਰਿਹਾ।
ਹਾਂਜੀ ਹਾਂਜੀ, ਚੱਲੀ ਜਾਂਦੇ ਪੁਰਾਣੇ।
ਤੇ ਇਹਨਾਂ ਦੇ ਰਿਮ ਸਾਈਜ਼ ਫਿਰ ਵੀਰੇ ਟਾਇਰ ਨਾਲ ਹੀ ਚੇਂਜ ਹੋ ਜਾਣਾ ਹਨਾ?
ਹਾਂ, ਉਹ ਟਾਇਰਾਂ ਦੇ ਨਾਲ ਫਿਰ ਰੈਮਾਂ ਦਾ ਹੀ ਫਰਕ ਪੈਂਦਾ ਸਾਈਜ਼ ਦਾ ਨਾ।
ਹਾਂ, ਇਹਦੇ ਪਾਵਰ ਸਟੀਅਰਿੰਗ ਆ ਗਿਆ ਡਬਲ ਐਕਟਿੰਗ।
ਜਿਹੜਾ 16 ਚ ਆਉਣਾ ਵਾ, ਉਹ ਡਬਲ ਜੈਕ ਆਉਣਾ ਵਾ।
ਓਕੇ, ਇੱਕ ਇਹ ਫਰਕ ਆ,
ਹਾਂ, ਜੇ ਆਪਾਂ 14 ਚ ਲਾਵਾਂਗੇ, ਉਹ ਸਿੰਗਲ ਜੈਕ ਹੀ ਆਊਗਾ, ਉਹ ਸਿੰਗਲ ਜੈਕ ਹੀ ਆਊਗਾ।
ਉਹ ਸਿੰਗਲ ਜੈਕ ਆਉਣਾ। ਲਓ ਜੀ, ਜਿੰਨੇ ਕੁ ਮੈਨੂੰ ਡਿਫਰੈਂਸ ਦਿਸਦੇ ਪਏ ਨਾ।
ਸੈਂਟਰ ਗੇਅਰ ਦੇ ਵਿੱਚ ਜਿਹੜਾ ਹਾਈ ਲੋ ਲਵਾਂਗੇ, ਉਹਨੂੰ ਵੀ ਡਬਲ ਜੈਕ ਆਊਗਾ।
ਹਾਂਜੀ, ਉਹਨੂੰ ਵੀ ਡਬਲ ਹੀ ਆਉਣਾ।
ਹਾਂ, ਉਹਨੂੰ ਜਿਹੜੇ ਇੰਡੀਕੇਟਰ ਉਹ ਸਿੰਪਲ ਆਉਣੇ ਆ ਮਗਰਾਡਾਂ ਵਾਲੇ।
ਅੱਛਾ, ਉਹ ਜਿਹੜੇ ਚੌਰਸ,
ਹਾਂ, ਜਿਹੜੇ ਪਹਿਲਾਂ ਚੱਲਦੇ ਸੀ ਆਪਣੇ ਮਗਰਾਡਾਂ ਵਾਲੇ ਇੰਡੀਕੇਟਰ, ਜੋ ਪਹਿਲੇ ਨਾਲ ਦੇ ਟਰੈਕਟਰ ਦੇ ਆ।
ਹਾਂ, ਉਹ ਦਿਖਾਈ ਦੇ ਵੀਰਾਂ ਨੂੰ, ਜੈਕ ਉਹਨੂੰ ਡਬਲ ਆਇਆ।
ਹਾਂ, ਜੈਕ ਉਹਨੂੰ ਡਬਲ ਆ ਜਾਣਾ ਵਾ। ਹਾਂ, ਡਬਲ ਜੈਕ ਉਹਨੂੰ।
ਇੱਕ ਨਾ ਇਸ ਗੱਲੋਂ ਆਪਾਂ ਇਹਦੀ ਵੀਡੀਓ ਤਾਂ ਚਲੋ ਸ਼ੂਟ ਪਹਿਲਾਂ ਵੀ ਕਰੀ, ਇਹਦੇ 'ਚ ਕੋਈ ਸੈਂਸਰ ਸੁੰਸਰ ਦਾ ਤਾਂ ਮਤਲਬ ਹੀ ਨਹੀਂ।
ਨਾ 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 ਨਾ, ਸੈਂਸਰ ਕੋਈ ਨਹੀਂ ਉਹ 'ਚ,
ਇਹਦੀ ਇੱਕ ਨਾ ਹੋਰ ਤੁਹਾਨੂੰ ਵਾਧਾ ਦੱਸਦਾ ਮੈਂ, ਟਰੈਕਟਰ ਦਾ ਏਅਰ ਕਲੀਨਰ ਇੰਨਾ ਉੱਚਾ ਹੈ ਨਾ ਵੀ ਇਹਨੂੰ ਜਿੰਨਾ ਮਰਜ਼ੀ ਪਾਣੀ 'ਚ ਚਲਾ ਲਓ।
ਪਾਣੀ 'ਚ ਨਹੀਂ ਡੁੱਬਦਾ ਇਹ।
ਵੀ ਕਹਿਣ ਦਾ ਮਤਲਬ ਬੰਦਾ ਥੱਲੇ ਜਾਊ ਤੇ ਰੁਕਣਾ, ਬੰਦੇ 'ਚ ਦਮ ਚਾਹੀਦਾ, ਇਹ ਕਰਮਾਂ ਵਾਲਾ ਉਹਨਾਂ ਚਿਰ ਚੱਲੀ ਜਾਣਾ, ਇਹਨੂੰ ਕੋਈ ਟੈਨਸ਼ਨ ਨਹੀਂ।
ਹਾਂ ਹਾਂ, ਬਸ ਚੱਲੀ ਜਾਣਾ।
ਏਅਰ ਕਲੀਨਰ ਬਹੁਤ ਇੰਨਾ ਉੱਚਾ, ਹੋਰ ਕਿਸੇ ਟਰੈਕਟਰ ਦਾ ਏਅਰ ਕਲੀਨਰ ਵੀ ਹੈ ਨਹੀਂ। ਕਹਿਣ ਨੂੰ ਕੋਈ ਜੋ ਮਰਜ਼ੀ ਕਹਿ ਦੇ, ਇੰਨਾ ਉੱਚਾ ਏਅਰ ਕਲੀਨਰ, ਉਹ ਸਭ ਤੋਂ ਪੁਰਾਣਾ ਮਾਡਲ ਖੜਾ ਨਾ ਉਹਨੂੰ ਦਿਖਾਈ।
ਹੁਣ ਨਾਰਮਲੀ ਹੈ, ਜਿਵੇਂ ਹੁਣ ਦਰਿਆ ਦੇ ਵਿੱਚ ਜੋ ਖੇਤੀ ਕਰਦੇ, ਉਹ ਵਿੱਚ ਦੀ ਦਰਿਆ ਦੇ ਉਵੇਂ ਹੀ ਲੰਘਾਉਂਦੇ ਆ ਟਰੈਕਟਰ, ਉਵੇਂ ਲੈ ਜਾਂਦੇ ਉਹ।
ਹਾਂ, ਉਵੇਂ ਹੀ ਉਵੇਂ, ਕਿਉਂਕਿ ਜੇ ਆਪਾਂ ਕਿਸੇ ਬ੍ਰਾਂਡ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵਧੀਆ।
ਬ੍ਰਾਂਡ ਸਾਰੀਆਂ ਕੰਪਨੀਆਂ ਵਧੀਆ, ਕਿਸੇ ਕੰਪਨੀ ਦਾ ਕੋਈ ਟਰੈਕਟਰ ਨਹੀਂ ਮਾੜਾ ਹੁੰਦਾ ਹੈਗਾ।
ਹਾਂ, ਨਹੀਂ ਮਾੜਾ। ਹਾਂ,
ਅੱਡੋ ਅੱਡੀ ਏਰੀਆ, ਅੱਡੋ ਅੱਡੀ ਪਸੰਦ, ਕਿਸੇ ਦੀ ਕੋਈ ਪਸੰਦ ਆ, ਕਿਸੇ ਦੀ ਕੋਈ ਪਸੰਦ ਆ, ਅੱਡੋ ਅੱਡੀ ਫਰਮਾਇਸ਼।
ਆਪਾਂ ਆਪਣੀ ਚੁਆਇਸ, ਹਾਂ ਵੀ ਆਪਾਂ ਗੱਲ ਕਰ, ਹਾਂ ਵੀ ਏਅਰ ਕਲੀਨਰ ਜਿਹੜਾ ਇੱਥੇ ਹੁੰਦਾ ਉਹਦਾ ਥੋੜਾ ਡਰ ਹੁੰਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਹਦੀ ਕੁਆਲਿਟੀ ਆ।
ਹਾਂ, ਹੁਣ ਆਪਣੇ 69 ਦੇ ਵਿੱਚ ਆਉਂਦਾ ਵਾ, 69 ਆਪਣਾ ਥੱਲੇ ਹੀ ਆਉਂਦਾ, ਵਿੱਚ ਆਉਂਦਾ ਤੇ ਉਹਦੇ ਵਿੱਚ ਆਉਂਦਾ ਵਾ।
ਹਾਂ, ਉਹਦੇ ਇੱਥੇ ਆਉਂਦਾ, 69 ਦੇ ਇੱਥੇ ਆਉਂਦਾ।
ਹਾਂਜੀ
ਇੱਕ ਕੁਆਲਿਟੀ ਦੱਸਦੇ ਆਪਾਂ ਆਪਸ਼ਨ, ਕਿਉਂਕਿ ਉਹ ਹਰ ਇੱਕ ਚੀਜ਼ ਦੀ ਅੱਗੇ ਵੀ ਆਪਾਂ ਗੱਲ ਕਰਦੇ ਨੇ। ਨਾਰਮਲ ਵੀਰੇ ਜਦੋਂ ਫੋਨ ਕਰਦੇ ਆ, ਇਹ ਵੀਰੇ ਦੀ ਆਪਦੀ ਕੁਆਲਿਟੀ ਆ, ਮੇਰੀ ਆਪਦੀ ਕੁਆਲਿਟੀ ਆ।
ਹਾਂਜੀ, ਇਦਾਂ ਹੀ ਫਰਕ ਹੈ ਵੀਰੇ।
ਇਦਾਂ ਹੀ ਟਰੈਕਟਰਾਂ ਦਾ ਮਾੜਾ ਕੋਈ ਨਹੀਂ।
ਹੁਣ ਕਿਸੇ ਦੀ ਪਸੰਦ ਕੋਈ ਆ, ਕਿਸੇ ਦੀ ਕੋਈ ਆ, ਹਨਾ।
ਹਾਂ, ਮਾੜਾ ਕੋਈ ਨਹੀਂ, ਸਭ,
ਅਸੀਂ ਵੀ ਜੋ ਕਸਟਮਰ ਕੋਈ ਆਉਂਦਾ, ਜੇ ਕੋਈ ਕਹਿੰਦਾ ਬਾਈ ਮੇਰਾ ਫਲਾਣਾ ਪਸੰਦ ਆ, ਉਹਨੂੰ ਕਹਿੰਦਾ ਵੀਰੇ ਜਿਹੜਾ ਤੇਰਾ ਮਨ ਆ ਤੂੰ ਉਹ ਲੈ।
ਹਾਂ ਵੀ ਕੋਈ ਧੱਕਾ ਨਹੀਂ।
ਹਾਂ ਵੀ ਅਸੀਂ ਆਪਦੀ ਚੀਜ਼ ਸਲਾਉਣੀ ਆ, ਦੂਜਿਆਂ ਨੇ ਆਪਦੀ ਸਲਾਉਣੀ, ਤੇਰਾ ਕੀ ਤੇ ਮਨ ਆ, ਤੂੰ ਉਹ ਚੀਜ਼ ਆਪਦੀ ਮਨ ਦੀ ਤਮੰਨਾ ਪੂਰੀ ਕਰ, ਠੀਕ ਹੈ ਨਾ।
ਹਾਂ, ਵੈਰੀ ਗੁੱਡ ਜੀ। ਆਹ ਗੱਲ ਹੁੰਦੀ ਹੈ, ਤੁਹਾਨੂੰ ਮੈਂ ਕਹੇ ਨਾ ਸਿੱਧੀ ਸਟੇਟ ਫਾਰਵਰਡ।
ਬਾਕੀ ਤੁਹਾਨੂੰ ਪਤਾ ਹੀ ਆ ਸੇਲ ਦਾ ਤਾਂ ਆਪਣਾ ਹੁਣ ਤੁਹਾਡੇ ਇੱਥੇ ਆਪਣੇ ਰਾਊਵਾਲ ਟਰੈਕਟਰ ਦੇ ਇੱਕ ਪੰਜ ਟਰੈਕਟਰ ਇੱਕੋ ਪਿੰਡ ਹੀ ਦਿੱਤੇ ਆ, ਉਹ ਵੀ ਵਿਚਾਰੇ ਬਹੁਤ ਦਿਨ ਸਾਨੂੰ ਵੀਰ ਜੀ ਟਰੈਕਟਰ ਚਾਹੀਦਾ, ਟਰੈਕਟਰ ਮਗਰੋਂ ਇੰਨੀ ਕੁ ਡਿਮਾਂਡ ਆ, ਸਿੱਧੇ ਉਹਨਾਂ ਨੂੰ ਇੱਕੋ ਦੇਣਾ ਜਾਂਦੀ।
ਉਹ ਤਾਂ ਵੀਰੇ ਯਾਰ ਮੈਂ, ਹਾਂ, ਫਿਰ ਟਰੱਕ ਚ ਲਾਏ ਸਿੱਧੇ ਉਹਨਾਂ ਨੂੰ।
ਉਹਦੇ 9 ਟਰੈਕਟਰ ਤੋਰੇ ਸੀ, ਚਾਰ ਟਰੈਕਟਰ ਰਾਊਵਾਲ 4 ਵੀਲ ਦਿੱਤੇ ਸੀਗੇ, ਇੱਕ 2 ਵੀਲ ਦਿੱਤਾ ਸੀਗਾ ਆਪਾਂ।
ਹੂੰ ਹੂੰ ਮੈਂ ਦੱਸਿਆ ਵੀਰਾਂ ਨੂੰ,
ਵੀ ਜਾਂਦੀ ਇੰਨੀ ਕੁ ਡਿਮਾਂਡ ਆ ਵੀ ਜਾਂਦੀ ਹਰ ਇੱਕ ਨੂੰ ਕਸ ਵੀ ਮੈਨੂੰ ਛੇਤੀ ਕਹਿੰਦੇ।
ਵੀਡੀਓ ਸ਼ੂਟ ਕਰਨ ਦਾ ਮੌਕਾ ਨਹੀਂ ਮਿਲਿਆ, ਟਰੱਕ ਚੋਂ ਲਾਏ ਲੈ ਗਏ ਵੀਰ ਵੀ ਉਹਦੀ ਵੀਡੀਓ ਚ
ਹਾਂ ਹਾਂ, ਬਸ ਇੱਕ ਤਾਂ ਰਾਤ ਨੂੰ 9 ਵਜੇ ਟਰੈਕਟਰ ਦਿੱਤਾ ਜੀ। ਮੈਂ ਬਹੁਤ ਕਿਹਾ ਵੀਰੇ ਨੂੰ, ਮੈਂ ਕਿਹਾ ਆਪਣੇ ਮਾਜਰੀ ਪਿੰਡ ਹੀ ਆ, ਮੈਂ ਕਿਹਾ ਵੀਰੇ ਸਵੇਰੇ ਲੈ ਜੀ ਯਾਰ।
9 ਵਜੇ ਸਵੇਰੇ ਲੈ ਜੀ। ਹਾਂ,
ਉਹ ਕੁਦਰਤੀ ਟਰਾਲਾ ਗਾਂਹ ਨਿਕਲ ਗਿਆ, ਇੱਕ ਟਰਾਲਾ ਆ ਗਿਆ।
ਹੂੰ
ਉਹ ਜਿਵੇਂ ਹੁਣ ਸੈਟਿੰਗ ਆਪਣੀ ਜੋ ਜੋ ਬੁਕਿੰਗ ਹੈ, ਜਿਵੇਂ ਜਿਵੇਂ ਆਪਾਂ ਉਵੇਂ ਉਵੇਂ ਨੰਬਰ ਬਾਅਦ ਦੇਈ ਜਾਂਦੇ ਆ।
ਵੀ ਜਿਵੇਂ ਜਿਵੇਂ ਨੰਬਰ ਵਾਈਜ਼।
ਉਹ ਕਹਿੰਦਾ ਵੀਰੇ ਲੈ ਕੇ ਹੀ ਅੱਜ ਜਾਣਾ ਵਾ।
ਹੂੰ
ਅਖੀਰ ਨੂੰ ਫਿਰ ਕੁਦਰਤੀ ਉਹ ਟਰਾਲੇ ਵਾਲਾ ਪਹਿਲਾਂ ਇੱਥੇ ਖੜਾ, ਇੱਥੋਂ ਗਾਂਹ ਲੰਘ ਗਿਆ।
ਹੂੰ
ਰਾਜੇ ਢਾਬੇ ਤੋਂ ਵਾਪਸ ਕਰਕੇ ਮੰਡੀ ਟਰੈਕਟਰ ਲਾਇਆ, ਮੰਡੀ ਲਾ ਕੇ ਦੋਨੇ ਟਰੈਕਟਰ ਫਿਰ ਮੈਂ ਕਿਹਾ ਵੀਰੇ ਲਿਆਂਦੇ ਏਜੰਸੀ, ਸਿਲੈਕਟ ਕਰ ਤੇਰਾ ਮਾਣਾ, ਮੈਂ ਕਿਹਾ ਤੈਨੂੰ ਦੇ ਕੇ ਤੁਰ ਕੇ ਜਾਵਾਂਗੇ।
ਹਾਂ,
ਇਹ ਚੀਜ਼ ਆ।
ਇੰਨੀ ਡਿਮਾਂਡ ਆ, ਕਹਿਣ ਦਾ ਮਤਲਬ।
ਹਾਂਜੀ,
ਇਹ ਝੋਟਾ ਪਹਿਲੇ ਨੰਬਰ ਤੇ ਕਿਸੇ ਗੱਲ ਤੋਂ ਹੀ ਆਇਆ।
ਹੁਣ ਐਤਕੀ ਸਾਡਾ ਜਿੰਨਾ ਟਾਰਗੇਟ ਸੀ, ਟਾਰਗੇਟ ਤੋਂ ਪਲੱਸ ਆ, ਉੱਪਰ ਆ ਜੀ।
ਉੱਪਰ ਪਲੱਸ ਆ।
ਕੰਪਨੀ ਵਾਲੀਆਂ ਜੋ ਵੀ ਸਾਨੂੰ ਸੀਗੀਆਂ, ਉਦੋਂ ਪਲੱਸ ਆ ਸੀ।
ਹਾਂ, ਉਦੋਂ ਪਲੱਸ ਆ।
ਹਾਂਜੀ, ਯਾਨੀ ਕਿ ਹਜੇ ਵੀ ਨਾਲ 15 ਦਿਨ ਘੱਟੋ ਘੱਟ ਮਹੀਨਾ ਪਿਆ ਹਜੇ, 14-15 ਦਿਨ।
ਮੈਂ ਪਹਿਲਾਂ ਹੀ ਤੁਹਾਨੂੰ ਵਧਾਈਆਂ ਪਏ ਆ, ਪਏ ਆ ਹਲੇ। ਹਾਂ, ਇਹ ਕਰਮਾਂ ਵਾਲਾ ਆਪਦਾ ਟਾਰਗੇਟ ਪੂਰਾ ਕਰੀ ਬੈਠਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਦੋਨਾਂ ਦਾ ਗਰਾਊਂਡ ਕਲੀਅਰੈਂਸ ਦਿਖਾ ਦੇ, ਪਹਿਲਾਂ ਇਹਦਾ ਦਿਖਾ ਦੇ। ਇਹਦੇ ਟਾਇਰ 14 ਦੇ ਕਰਕੇ ਇਹਦਾ ਉਹਦੇ ਨਾਲ ਥੋੜਾ ਜਿਹਾ ਘੱਟ ਆ ਗਰਾਊਂਡ ਕਲੀਅਰੈਂਸ। ਇਧਰੋਂ ਉਹਨਾਂ ਨੂੰ ਦਿਸੂਗਾ ਅੱਗੇ ਦਾ ਹਿੱਸਾ ਆ ਜਾਣਾ, ਇੱਧਰ ਆ ਜਾ। ਇਹਦਾ ਗਰਾਊਂਡ ਕੇ ਥੱਲੇ ਸ਼ਾਫਟ ਦਿਖਾ ਦੇ। ਆ ਜਾ ਲਾਗੇ, ਇੰਨੀ ਦੂਰ ਸੰਗਦਾ ਆ ਕਾਹਤੋਂ, ਕੀ ਗੱਲ ਹੋ ਗਈ? ਇੱਥੋਂ ਦਿਖਾ ਦੇ ਵੀਰਾਂ ਨੂੰ। ਇਹਦਾ ਚੈਂਬਰ ਦੇ ਵਿੱਚ ਦੀ ਜਾਂਦਾ ਆਪਣਾ ਸ਼ਾਫਟ ਸਾਰੀ ਕਵਰ।
ਚੈਂਬਰ ਦਾ ਕੱਟ ਬਣਾਇਆ ਦਾ ਦੋਨੀ ਸਾਈਡ ਹੀ।
ਹਾਂ, ਵੀ ਇਹ ਨਹੀਂ ਹੈਗਾ ਵੀ ਸ਼ਾਫਟ ਆਪਣੀ ਪਹਿਲਾਂ ਥੱਲੇ ਲੱਗ ਜੂ ਨਾ। ਆਹ ਇਹਦਾ 4 ਵੀਲ ਦਾ ਆ ਗਿਆ ਲੀਵਰ।
ਲੀਵਰ 4 ਵੀਲ ਦਾ।
ਇਹਨਾਂ ਵੱਲ ਮੈਂ ਜ਼ਿਆਦਾ ਧਿਆਨ ਤਾਂ ਨਹੀਂ ਦੇ ਰਿਹਾ ਕਿਉਂਕਿ ਅਸੀਂ ਵੀਡੀਓ ਇਹਨਾਂ ਦੀ ਆਲਰੇਡੀ ਪਹਿਲਾਂ ਵੀ ਸ਼ੂਟ ਕਰੀ ਹੋਈ ਹੈ। ਮੈਂ ਬਸ ਇੱਕ ਤੁਹਾਨੂੰ ਅੱਜ ਨਾ ਡਿਫਰੈਂਸ ਵੀਰਾਂ ਨੂੰ ਦੱਸਣੇ ਸੀਗੇ, ਕਿਉਂਕਿ ਵੀਰ ਅੱਜ ਵੀ ਜਦੋਂ ਇੱਥੇ ਆਉਂਦੇ ਪਏ ਸੀ ਜਗਰਾਉਂ ਤੇ ਵੀਰ ਦਾ ਇੱਕ ਦਾ ਫੋਨ ਆਇਆ, 44 ਲਵਾਂ ਕਿ 855 ਲਵਾਂ। ਮੈਂ ਕਿਹਾ ਯਾਰ ਵੀਰੇ ਆਪਾਂ ਤੁਹਾਡਾ ਨਾ ਦੁੱਖ ਹੀ ਚੱਕ ਦੇਣਾ, ਵੀ ਇਹ ਟੈਨਸ਼ਨ ਨਾ ਲਿਆ ਜੇ ਵੀ।
ਦੂਜੀ ਗੱਲ ਆ 44, ਜੇ ਕਿਸੇ ਨੇ ਬਲੂ ਕਲਰ ਲੈਣਾ, ਨੀਲਾ, ਉਹਦੇ ਵਿੱਚ ਵੀ ਮਿਲਦਾ ਵਾ।
ਹਾਂ ਸੱਚ, ਕਲਰ ਵਾਲੀ ਆਪਸ਼ਨ, ਸੌਰੀ।
ਕਲਰ ਦੇ ਵਿੱਚ ਵੀ ਆਪਸ਼ਨ ਆ, ਜੇ ਕਿਸੇ ਨੂੰ ਰੈੱਡ ਪਸੰਦ ਆ ਤਾਂ ਰੈੱਡ 'ਚ ਵੀ ਮਿਲ ਜੂਗਾ, ਜੇ ਆਪਣਾ ਬਲੂ ਨੀਲਾ ਕਲਰ ਲੈਣਾ ਤਾਂ ਉਹ ਵੀ ਮਿਲੂਗਾ।
ਹਾਂ, ਉਹ ਵੀ ਮਿਲ ਜੂਗਾ।
ਉਹ ਜੋ ਵੀ ਆਪਣੀ ਹੈਗੀ ਭਰਾਵਾਂ ਦੀ ਪਸੰਦ, ਉਹੀ ਮਿਲ ਜੂਗੀ ਚੀਜ਼।
ਹਾਂ, ਇਹ ਨਹੀਂ ਹੈਗਾ ਵੀ ਆਪਾਂ ਹਾਂ ਰੈੱਡ ਦਿਖਾ ਰਹੇ ਹਾਂ ਤੇ ਰੈੱਡ ਹੀ ਮਿਲੂਗਾ।
ਦੋਨੇ ਕਲਰਾਂ 'ਚ ਹੀ ਆਉਂਦਾ ਇਹ।
ਦੋਨੇ ਤੁਹਾਨੂੰ ਜੇ ਬਲੂ ਚਾਹੀਦਾ ਤਾਂ ਬਲੂ ਮਿਲੂਗਾ, ਰੈੱਡ ਚਾਹੀਦਾ ਰੈੱਡ ਮਿਲੂਗਾ।
ਹਾਂਜੀ,
ਲਓ ਜੀ, ਇੱਕ ਪਾਣੀ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਨਾ, ਆਪਾਂ ਮੀਂਹ ਦੇ ਵਿੱਚ ਹੀ ਸ਼ੂਟ ਕਰਦੇ ਪਏ। ਦਿਖਾ ਦੇ ਇਹਨਾਂ ਨੂੰ, ਦੋਨਾਂ ਦੇ ਦਰਸ਼ਨ ਕਰਵਾ ਦੇ ਇੰਜਨ ਦੇ। ਡਿੱਟੋ ਪਾਣੀ ਪੂਣੀ ਵਾਲੀ ਟੈਂਕੀ, ਪਾਵਰ ਸਟੀਅਰਿੰਗ ਦੇ ਤੇਲ ਵਾਲੀ ਟੈਂਕੀ ਬਿਲਕੁਲ ਸੇਮ। ਇੱਥੋਂ ਇਧਰੋਂ ਦਿਖਾ ਦੇ, ਪੰਪ ਦੀਆਂ ਨਿਊਜ਼ਲਾਂ ਤੋਂ ਲੈ ਕੇ ਐਨ ਕੱਲੀ ਕੱਲੀ ਚੀਜ਼ ਨਾ। ਮੈਂ ਕਹਿੰਦਾ ਕੋਈ ਮੇਰਾ ਵੀਰ ਨਾ ਇੱਥੇ 855 ਲਿਖ ਦੋ, ਕੋਈ ਸਿਆਣ ਨਹੀਂ ਸਕਦਾ, ਕਿਸੇ ਨੂੰ ਪਤਾ ਨਹੀਂ ਲੱਗਣਾ ਵੀ 855 ਜਾਂ 44 ਹੈ।
ਨਹੀਂ ਪਤਾ ਲੱਗਦਾ ਜੀ।
ਸਭ ਕੁਝ ਕੱਲਾ ਕੱਲਾ ਨਟ ਐਨ ਕਰਮਾਂ ਵਾਲੇ ਦਾ ਇੱਕੋ ਜਿਹਾ। ਸਵਰਾਜ ਦੀ ਬੈਚਿੰਗ ਪੰਪ ਦੇ ਪਿੱਛੇ ਪਹਿਲਾਂ ਵੀ ਇੱਥੇ ਆਉਂਦੀ ਸੀ ਤੇ ਹੁਣ ਵੀ ਉੱਥੇ ਹੀ ਆ। ਰੇਡੀਏਟਰ ਪਹਿਲਾਂ ਨਾਲੋਂ ਵੱਡੇ ਕਰ ਦਿੱਤੇ ਆ, ਕਿਉਂਕਿ ਜਿਵੇਂ ਜਿਵੇਂ ਇੰਜਣ ਹਨਾ ਵੀਰੇ ਵੱਡਾ ਹੁੰਦਾ, ਉਸ ਹਿਸਾਬ ਨਾਲ।
ਵੱਡੇ ਕਰਤੇ ਸੀਗੇ,
ਜਿਹੜੇ ਮੇਰੇ ਵੀਰ ਆਪਣੇ ਨਾਲ ਨਵੇਂ ਜੁੜੇ, ਇਹਨਾਂ ਨੂੰ ਇੱਕ ਨਾ ਉੱਪਰੋਂ ਵੀ ਮੀਟਰ ਵਿਖਾ ਹੀ ਦੇ, ਫਿਰ ਨਾ ਵੀਰ ਮੇਰੇ ਕਹਿਣ ਵੀ ਤੁਸੀਂ ਤਾਂ ਪਹਿਲਾਂ ਬਣਾਈ ਸੀ ਤੇ ਸਾਡੇ ਤੁਸੀਂ। ਕਟਾਈ ਰੇਡੀਅਸ ਵੀ ਆਪਾਂ ਚੈੱਕ ਕਰਾਇਆ ਸੀਗਾ, ਉਹ ਵੀ ਬਹੁਤ ਜ਼ਿਆਦਾ ਹੈ। ਇਹ ਵਾਲਾ ਟਰੈਕਟਰ ਤਾਂ ਜੇ ਕਿਸੇ ਵੀਰ ਨੇ ਆਲੂਆਂ ਉਲੂਆਂ ਲਈ ਲੈਣਾ ਨਾ, ਮੈਂ ਕਹਿੰਦਾ ਹਾਂ ਆਲੂਆਂ ਦਾ ਕੰਮ ਤਾਂ ਇਹਨੇ ਧੂ ਕੇ ਕਰਨਾ ਹੀ ਕਰਨਾ, ਤੇ ਨਾਲ ਇਹਦੇ ਹਾਂ
ਬਹੁਤ ਜ਼ਿਆਦਾ ਸੇਲ ਆ ਜੀ ਇਹਦੀ। ਜੋ ਸੁਪਰ ਸੀਡਰ ਬਹੁਤ ਵਧੀਆ ਚਲਾ ਰਿਹਾ ਜੀ ਇਹ। ਸੁਪਰ ਸੀਡਰ ਦੇ ਉੱਤੇ ਕੋਈ ਵੀ ਕੰਮ ਆ, ਹਾਂਜੀ, ਪੂਰਾ ਵਧੀਆ ਚਲਾ ਰਿਹਾ।
8 ਫੁੱਟਾ ਰੂਟਾਵੀਟਰ ਸੁਪਰ ਸੀਡਰ, ਮੈਂ ਕਹਿੰਦਾ ਧੁੱਕੀ ਕੱਢ ਦਿੰਦਾ ਧੁੱਕੀ।
ਉਹ ਮੁੰਡਾ ਮੇਰਾ ਫਰੈਂਡ ਹੀ ਆ, ਉਹਦੇ ਕੋਲੇ ਪਿਛਲੇ ਸਾਲ ਮੈਂ ਦਿੱਤਾ ਸੀਗਾ ਇਹ ਸੁਪਰ ਸੀਡਰ ਤੇ ਲਾਇਆ, ਉਹ ਬਲੂ ਕਲਰ 'ਚ ਸੀ ਉਦੋਂ, ਜਾਂ ਰੈੱਡ ਆਉਂਦਾ ਨਹੀਂ ਸੀਗਾ ਇਹ।
ਹਾਂਜੀ ਵੀਰੇ, ਓਕੇ
ਰੈੱਡ ਦਾ ਐਤਕੀ ਕੀਤਾ ਇਹਨਾਂ ਨੇ ਕਲਰ ਇਹ, ਤੇ ਬਹੁਤ ਵਧੀਆ ਜਾਂਦੀ ਉਹ ਰਿਜ਼ਲਟ।
ਠੀਕ ਆ ਵੀਰੇ।
ਉਹ ਕਹਿੰਦਾ ਉਹਦੇ ਕੋਲ 55 ਵੀ ਆ ਆਪਣਾ 4 ਵੀਲ, ਤੇ ਇਹ ਵੀ 44 ਵੀ ਦਿੱਤਾ ਸੀ ਉਹਨੂੰ।
ਹਾਲ ਵੀਰੇ 13 ਤੋਂ 15। ਓਕੇ।
ਹਾਂਜੀ, ਉਹ ਕਹਿੰਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ।
ਤੇ ਹਲ ਮੈਂ ਕਿਹਾ ਜਿਵੇਂ 4 ਵੀਲ 13 ਤੋਂ 15 ਆਰਾਮ ਨਾਲ ਹਨਾ, ਇੰਨੀ ਰეკਮੈਂਡ।
ਹਾਂਜੀ ਹਾਂਜੀ, ਆਰਾਮ ਨਾਲ ਚਲਾਉਂਦਾ ਵੀਰੇ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਵੈਸੇ ਤਾਂ ਨਾ ਜੇ ਕਿਸੇ ਨੇ ਸਵਾਦ ਲੈਣੇ ਤਾਂ 13 ਹੀ ਪਾਇਓ, ਉਹ ਗੱਲ ਹੋ ਜਾਂਦੀ ਟੇਸਟ ਦੀ, ਵੈਸੇ ਵੀ ਆਪੋ ਆਪਣੀ ਚੁਆਇਸ ਆ। 15 ਪਾਉਣੇ ਖਿੱਚੂਗਾ ਕਰਮ ਵਾਲਾ।
ਚਲਾਉਂਦਾ ਹੀ ਚਲਾਉਂਦਾ, ਵਧੀਆ ਚਲਾਉਂਦਾ।
ਹਾਂ, ਪਰ ਜਿਵੇਂ ਆਪਾਂ ਕਹਿੰਦੇ ਨਾ ਇੱਕ ਹੁੰਦਾ ਸਵਾਦ ਨਾਲ, ਉਹ ਫਿਰ ਮਜ਼ੇ ਮਜ਼ੇ ਕੰਮ ਲੈਣੇ ਤੇ ਉਹ ਫਿਰ ਉਹਦੇ ਨਾਲ।
ਇਹ ਤਾਂ ਹੈ ਜੀ।
ਇਹ ਲਓ ਜੀ, ਦੱਸਿਓ ਤੁਹਾਨੂੰ ਆਪਾਂ ਨੂੰ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਜਾਣਕਾਰੀ, ਤੇ ਜੇ ਕੋਈ ਤੁਹਾਡਾ ਫੇਰ ਕੋਈ ਸਵਾਲ ਆ, ਕੋਈ ਡਾਊਟ। ਪ੍ਰਾਈਸ ਦੋਨਾਂ ਦਾ ਡਿਫਰੈਂਸ ਆ, ਉਹ ਮੈਂ ਦੱਸ ਦਿੰਦਾ, ਦੋਨਾਂ ਦੇ ਵਿੱਚ ਥੋੜਾ ਜਿਹਾ ਡਿਫਰੈਂਸ ਆ, ਜ਼ਿਆਦਾ ਨਹੀਂ ਹੈ ਨਾ ਵੀਰੇ, ਥੋੜਾ ਡਿਫਰੈਂਸ ਆ।
ਮੰਨ ਕੇ ਚੱਲੋ ਜੇ 44 55 ਚ ਦੇਖੇ ਤਾਂ ਲੱਖ ਕੁ ਰੁਪਏ ਦਾ ਰਹਿ ਜਾਂਦਾ।
ਲੱਖ ਰੁਪਈਆ।
ਹਾਂਜੀ,
ਵੈਰੀ ਗੁੱਡ ਯਾਰ, ਮੈਂ ਤਾਂ ਐਵੇਂ ਥੋੜਾ ਕਹਤਾ। ਇਹ ਹੁਣ ਤੁਹਾਡੀ ਚੋਇਸ ਆ, ਇਹ ਲੈਣਾ ਕਿ ਉਹ ਲੈਣਾ, ਥੋੜਾ ਜਿਹਾ ਫਰਕ ਆ ਟਰੈਕਟਰ ਦੇ ਵਿੱਚ। ਟਰੈਕਟਰ ਦੋਨੇ ਹੀ ਝੋਟੇ ਆ, ਟਰੈਕਟਰ ਦੋਨਾਂ ਦੇ ਵਿੱਚ ਹੀ ਕੋਈ ਫਰਕ ਨਹੀਂ, ਕੋਈ 19-21 ਦਾ ਫਰਕ ਆ। ਉਹ ਗੱਲ ਆ ਵੀ ਮਿੱਤਰਾਂ ਦਾ ਨਾਂ ਚੱਲਦਾ, ਜ਼ਿਆਦੀਆਂ ਤਾਰੀਫਾਂ ਮੈਂ ਕਰੂੰਗਾ ਤੇ ਫਿਰ ਮੇਰੇ ਵੀਰ ਕਹਿਣਗੇ ਵੀ ਤੂੰ ਨਾ ਜ਼ਿਆਦੇ ਉਹ ਕਰਦਾ ਵਾ, ਨਾ ਚੱਲਦਾ ਯਾਰ।
ਉਹ ਥੋੜਾ ਜਿਹਾ ਐਂ ਹੁੰਦਾ ਨਾ, ਕੋਈ ਕਮੈਂਟ ਦੇ ਵਿੱਚ ਕੁਛ ਕੋਈ, ਮੈਂ ਭਰਾਵਾਂ ਨੂੰ ਕਹਿੰਦਾ ਯਾਰ ਕਮੈਂਟਾਂ ਦੇ ਵਿੱਚ ਕੁਛ ਵੀ, ਕਿਸੇ ਵੀ, ਇਕੱਲੀ ਮੇਰੀ ਵੀਡੀਓ ਨਹੀਂ ਗੀ, ਕਿਸੇ ਵੀ ਡੀਲਰ ਦੀ ਜਾਂ ਕੋਈ ਵੀ ਕੋਈ ਵੀਡੀਓ ਪਾਉਂਦਾ ਵਾ, ਉਹ ਤੇ ਗਲਤ ਕਮੈਂਟ ਨਾ ਕਰਿਆ ਕਰੋ, ਕਿਉਂਕਿ ਜੋ ਫਰਮਾਇਸ਼ ਹੈ ਤੁਹਾਡੀ, ਜਿਹਦੀ ਮਨ ਦੀ ਤਮੰਨਾ, ਉਹ ਵੱਖਰੀ ਚੀਜ਼ ਹੈ।
ਉਹ ਸਾਰਿਆਂ ਦੇ ਆਪਾਂ ਤਾਂ ਵੈਸੇ ਵੀ ਹਾਂ ਉਹ ਹਾਂ ਨਾ ਕਰਿਆ ਕਰੋ, ਕਿਉਂਕਿ ਕਮੈਂਟ ਦੇ ਵਿੱਚ ਉਹੀ ਗੱਲ ਆ, ਚੌੜ ਆਮੋ ਸਾਹਮਣੇ ਤਾਂ ਪੈ ਨਹੀਂ।
ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ ਚਾਹੀਦਾ ਗਾ। ਪਤਾ ਕੀ ਆ, 100 ਆਪਣੇ ਧੀਆਂ ਭੈਣਾਂ ਸਭ ਨੇ ਉਹ ਵੀਡੀਓ ਦੇਖਣੀ ਹੁੰਦੀ ਆ, ਚੰਗਾ ਨਹੀਂ ਲੱਗਦੀਆਂ ਉਹ ਚੀਜ਼ਾਂ, ਹਨਾ।
ਆ ਤਾਂ ਤੁਸੀਂ ਨਾ ਵੈਰੀ ਗੁੱਡ ਮੇਰੇ ਵੱਲੋਂ ਹੀ ਕਹਿਤਾ ਯਾਰ, ਮੈਂ ਕਹਿਣਾ ਸੀਗਾ ਵੀਰਾਂ ਨੂੰ, ਵੀਰ ਦੀ ਗੱਲ ਸਹੀ ਆ।
ਹਾਂ, ਮੈਂ ਸਾਰਿਆਂ ਨੂੰ ਕਹਿੰਦਾ ਕੋਈ ਵੀ ਪਾਉਂਦਾ ਹੁੰਦਾ, ਚਾਹੇ ਕਿਸੇ ਕੰਪਨੀ ਦਾ ਟਰੈਕਟਰ ਵੀ ਆ, ਕੋਈ ਵੀ ਚੀਜ਼ ਆ, ਚਾਹੇ ਉਹ ਕੋਈ ਗੱਡੀ ਆ, ਠੀਕ ਆ, ਆਪਣਾ ਉਹ ਤੇ ਨਹੀਂ ਮਨ, ਉਹ ਗੱਲ ਵੱਖਰੀ ਆ ਨਾ, ਪਰ ਗਲਤ ਕਮੈਂਟ ਨਹੀਂ, ਹਨਾ।
ਹਾਂ ਸਭ ਵਧੀਆ। ਤੇ ਗਾਂਹ ਕਰ ਦੋ, ਗਾਂਹ ਕਰ ਦੋ ਤੁਸੀਂ ਵੀਡੀਓ ਨਾ ਦੇਖੋ, ਗਲਤ ਨਹੀਂ ਵੀਰੇ।
ਫਿਰ ਉਹ ਆਪਣੇ ਭਰਾਵਾਂ ਵਾਲਾ ਪਿਆਰ ਥੋੜ੍ਹਾ ਰਹਿੰਦਾ ਜੀ, ਠੀਕ ਹੈ ਨਾ।
ਹਾਂ ਵੀਰੇ ਦੀ ਗੱਲ ਸਹੀ ਆ।
ਯਾਰ ਯਾਰੀ ਦੋਸਤੀ ਵੱਖਰੀ ਚੀਜ਼ ਹੁੰਦੀ ਆ। ਹੁਣ ਕਈ ਵਾਰੀ ਮੇਰਾ ਯਾਰ ਦੋਸਤ ਸੀ, ਇੱਕ ਦਿਨ ਮੈਨੂੰ ਕਹਿੰਦਾ ਬਾਈ ਮੈਂ ਫਲਾਨੀ ਕੰਪਨੀ ਦਾ ਟਰੈਕਟਰ, ਮੈਂ ਕਿਹਾ ਵੀਰੇ ਨਾਲ ਚੱਲ ਕੇ ਫੋਟੋ ਕਰਾਉਂਗਾ, ਠੀਕ ਹੈ ਨਾ, ਕੋਈ ਚੱਕਰ ਨਹੀਂ ਗਾ।
ਹਾਂ ਵੀ ਤੈਨੂੰ ਪਸੰਦ ਆ ਵੀ ਇਹਦੇ ਚ ਕੀ ਆ?
ਹਾਂ, ਇਹ ਨਹੀਂ ਹੁੰਦਾ ਗਾ, ਜਿਹੜਾ ਪਿਆਰ ਉਹਦਾ ਮਾਣ ਉਹ ਤੇ ਆ, ਯਾਰੀ ਦੋਸਤੀ ਸਾਡੀ ਵੱਖਰੀ ਆ, ਠੀਕ ਹੈ ਨਾ, ਉਹਦਾ ਉਹ ਤੇ ਮਾਣ ਆ, ਉਹਦਾ ਉਹ ਤੇ ਆ, ਉਹ ਚੀਜ਼ ਵੱਖਰੀ ਆ, ਠੀਕ ਹੈ ਨਾ।
ਹਾਂ ਹਾਂ ਉਹਦਾ ਮਾਣ। ਹਾਂ ਵੀਰੇ ਨੇ ਗੱਲ ਕਰੀ ਆ ਯਾਰ ਕਮੈਂਟਾਂ ਵਾਲੇ ਮੇਰੇ ਵੀਰ, ਰਿਕੁਐਸਟ ਹੀ ਆ, ਜੇ ਕੋਈ ਤੁਹਾਨੂੰ ਕੋਈ ਮੇਰੇ ਤੋਂ ਮਤਲਬ ਜਾਂ ਕੋਈ ਗਿਲਾ ਜਾਂ ਸ਼ਿਕਵਾ, ਮੈਨੂੰ ਸਿੱਧਾ ਫੋਨ ਲਾ ਲਿਆ ਕਰੋ ਯਾਰ।
ਤੇ ਹਾਂ, ਉਹ ਵੱਖਰਾ ਹੁੰਦਾ। ਹਾਂ, ਸਿੱਧਾ ਫੋਨ ਲਾ ਕੇ ਬਾਈ ਵੀ ਆਪਣਾ ਤੇਰੇ ਤੇ ਯਾਰ।
ਹਾਂ ਕਿਉਂਕਿ ਕਮੈਂਟ
ਹਾਂ, ਕਈ ਵਾਰੀ ਬੋਲਦਿਆਂ ਤੋਂ ਆਪਾਂ ਤਾਂ ਕੋਈ ਗਲਤ ਵੀ ਕਈ ਵਾਰੀ ਨਿਕਲ ਜਾਂਦੀ ਹੈ ਨਾ।
ਨਿਕਲ ਜਾਂਦੀ, ਨਿਕਲ ਜਾਂਦੀ, ਕਿਉਂਕਿ ਆਪਾਂ ਰੱਬ ਤਾਂ ਹੈ ਨਹੀਂ।
100 ਕਈ ਵਾਰੀ ਹੁੰਦੀ ਆ ਬਈ ਮੇਰੇ ਭਰਾਵਾਂ ਨੂੰ ਇਹਨਾਂ ਬਾਰੇ ਵੱਧ ਨੌਲੇਜ ਆ ਜਿਹੜੇ ਚਲਾਉਂਦੇ ਆ, ਮੈਨੂੰ ਉਹਨਾਂ ਨੂੰ ਹੋ ਸਕਦਾ ਨੌਲੇਜ ਘੱਟ ਹੋਵੇ, ਠੀਕ ਹੈ ਨਾ।
ਹਾਂ ਪ੍ਰੈਕਟੀਕਲ ਆ, ਹਾਂ ਉਹਨਾਂ ਦਾ ਪ੍ਰੈਕਟੀਕਲ ਆ।
ਕੋਈ ਚੀਜ਼ ਮੈਥੋਂ ਰਹਿ ਗਈ ਦੱਸਣ ਵਾਲੀ ਜਾਂ ਕੋਈ 100 ਹੁੰਦਾ ਕਿ ਵਾਰੀ ਉਹ ਗਲਤ ਨਾਂ ਲਿਆ ਜਾਂਦਾ ਚੀਜ਼ ਦਾ, ਯਾਰ ਸੌਰੀ ਮੰਗਦੇ ਉਹ ਚੀਜ਼ ਦੀ ਆਪਾਂ, ਠੀਕ ਹੈ ਨਾ।
ਸਭ ਕੁਝ ਹੋ ਜਾਂਦਾ। ਮੈਂ ਵੀ ਹਰ ਇੱਕ ਵੀਡੀਓ 'ਚ ਮੰਗਦਾ ਨਾ, ਗਲਤੀ ਸ਼ਲਤੀ ਸਭ ਤੋਂ ਹੁੰਦੀ ਆ, ਆਪਾਂ ਰੱਬ ਨਹੀਂ ਹੈਗੇ।
ਹਾਂ,
ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਉਹਦੇ ਲਈ ਮਾਫੀ ਆ, ਪਹਿਲਾਂ ਹੀ ਆਪਾਂ ਤਾਂ ਮੰਗ ਲੈਂਦੇ ਨੇ। ਤੇ ਜੇ ਕੋਈ ਗੱਲਬਾਤ ਹੁੰਦੀ ਮੇਰਾ ਵੀਰ ਸਿੱਧਾ ਫੋਨ ਦਿੱਤੇ ਉੱਤੇ ਲਾ ਲਿਆ ਕਰੋ। ਇਹ ਕੋਈ ਮੈਂ ਚੌੜ 'ਚ ਨਹੀਂ ਕਹਿ ਰਿਹਾ, ਹੱਥ ਜੋੜ ਕੇ ਹੀ ਕਹਿ ਰਿਹਾ ਵੀ ਕੋਈ ਉਹ ਨਹੀਂ ਹੈਗਾ ਆਪਣਾ ਕੋਈ ਰੋਬ ਜਾਂ ਕੋਈ ਉਹ। ਕਈ ਵਾਰੀ ਡਾਊਟ ਹੁੰਦੇ ਮਨ 'ਚ, ਕੋਈ ਡਾਊਟ ਕਲੀਅਰ ਕਰਨਾ ਉਹਦੇ ਲਈ ਫੋਨ ਲਾ ਲਿਆ ਕਰੋ ਮੇਰਾ ਵੀਰ। ਤੇ ਗਲਤੀ ਸ਼ਲਤੀ ਦੀ ਮਾਫੀ ਆ, ਦੋ ਆ ਗਿਆ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ।